ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਖਾਸ ਹੈ ਬਾਈ, ਤੇ ਬਾਈ ਦੀ ਮਿਹਨਤ ਨੂੰ ਸਲਾਮ ਹੈ। ਸਭ ਤੋਂ ਪਹਿਲਾਂ ਤਾਂ ਬਾਈ ਮਨਿੰਦਰ ਹੈ ਚੱਕ ਵਾਲੀ ਸ਼ੇਰ ਤੋਂ, ਤੇ ਆਹ ਗਾਂ ਬਾਈ ਮਨਿੰਦਰ ਨੂੰ ਮੈਂ ਹੀ ਦਵਾਈ ਸੀ ਪਿੰਡ ਸੰਗਤਪੁਰੇ ਤੋਂ। ਪਹਿਲਾਂ ਵੀ ਤੁਸੀਂ ਇਸ ਗਾਂ ਦੀ ਵੀਡੀਓ ਮੇਰੇ ਚੈਨਲ ਤੇ ਦੇਖੀ ਹੋਣੀ, ਜਾਂ ਜਿੰਨਾ ਭਰਾਵਾਂ ਨੇ ਨਹੀਂ ਦੇਖੀ, ਤੁਸੀਂ ਦੇਖ ਸਕਦੇ ਹੋ। ਇਹ ਗਾਂ ਨੂੰ ਬਾਈ ਬਹੁਤ ਜ਼ਿਆਦਾ ਬੁਰੀ ਹਾਲਤ 'ਚ ਸੀ ਗਾਂ, ਤੇ ਤੁਸੀਂ ਆਹ ਦੇਖ ਸਕਦੇ ਹੋ, ਇੱਕ ਪੁੜਾ ਇਹਦਾ ਥੱਲੇ ਨੂੰ ਬੈਠਿਆ ਹੋਇਆ ਹੈ। ਚੰਗੀ ਤਰ੍ਹਾਂ ਨਿਗਾਹ ਮਾਰੋ, ਆਹ ਗਾਂ ਲੰਗ ਮਾਰ ਕੇ ਵੀ ਤੁਰ ਰਹੀ ਹੈ ਇਹ ਬਹੁਤ ਜ਼ਿਆਦਾ, ਕਿਉਂਕਿ ਪੱਕੇ 'ਚ ਰਹਿਣ ਕਰਕੇ ਇਹਦੀ ਹਾਲਤ ਖਰਾਬ ਹੋ ਗਈ ਸੀ ਪਿੰਡ ਸੰਗਤਪੁਰੇ ਦੇ ਵਿੱਚ। ਉਹ ਭਰਾ ਕਹਿ ਰਹੇ ਸੀ ਵੀ ਜਿੰਨਾ ਚਿਰ ਦੁੱਧ ਦਊਗੀ ਠੀਕ ਹੈ, ਨਹੀਂ ਉਸ ਤੋਂ ਬਾਅਦ ਆਪਾਂ ਸੜਕ 'ਤੇ ਰੱਸਾ ਕੱਢ ਦਾਂਗੇ ਇਹਦਾ, ਜੋ ਉਹਨਾਂ ਭਰਾਵਾਂ ਦਾ ਕਹਿਣਾ ਸੀ। ਤੇ ਫਿਰ ਉਹ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਵੀ ਬਾਈ ਜੇ ਕੋਈ ਗਾਂ ਲੈਂਦਾ ਹੋਵੇ ਆਪਾਂ ਸੇਲ ਕਰ ਦਾਂਗੇ। ਚੱਲ ਬਾਈ ਤੋਂ ਉਹਨਾਂ ਤੋਂ ਆਪਾਂ ਨੇ ਗਾਂ ਇਹ ਪੰਦਰਾਂ ਕੁ ਹਜ਼ਾਰ ਦੀ ਖਰੀਦ ਲਈ ਸੀ। ਪੰਦਰਾਂ ਇੱਕ ਨਾਲ ਵੱਛੀ ਵੀ ਦਿੱਤੀ ਸੀ ਉਹਨਾਂ ਨੇ, ਵੀਹ ਹਜ਼ਾਰ ਰੁਪਏ ਦਿੱਤਾ ਸੀ। ਆਪਾਂ ਪੰਜ ਹਜ਼ਾਰ ਦੀ ਵੱਛੀ ਲਾਈ ਤੇ ਪੰਦਰਾਂ ਹਜ਼ਾਰ ਦੀ ਗਾਂ ਲਾਈ ਸੀ ਅੰਦਾਜ਼ਾ। ਤੇ ਦੁੱਧ ਵੀ ਖੈਰ ਉਹਨਾਂ ਦੇ ਦੱਸਣ ਮੁਤਾਬਕ ਜਿੰਨਾ ਉਹਨਾਂ ਨੇ ਕਿਹਾ ਸੀ ਉਨਾ ਨਹੀਂ ਸੀ ਗਾਂ ਥੱਲੇ ਦੁੱਧ। ਚਲੋ ਫਿਰ ਵੀ ਆਪਣੇ ਕੋਲੇ ਆ ਕੇ ਆਪਾਂ ਨੇ ਇਹਨੂੰ ਆਪਾਂ ਨੇ ਇੱਕ ਸਿਰਫ ਫੀਡ ਬਦਲੀ, ਇਹਦੀ ਫੀਡ ਬਦਲੀ। ਫੀਡ ਬਦਲਣ ਨਾਲ ਭਰਾ ਅੱਜ ਗਾਂ ਆਪਾਂ ਨੇ ਛਪੰਜਾ ਦਿਨਾਂ ਦੀ ਪੀੜੀ ਕਰਤੀ, ਛਪੰਜਾ ਦਿਨਾਂ ਦੀ ਚੈੱਕ ਪਾਸ ਕਰਤੀ। ਜਿੱਥੇ ਗਾਂ ਦੀ ਆਪਾਂ ਨੂੰ ਐਂ ਲੱਗਦਾ ਸੀ ਵੀ ਜਾਨ ਹੀ ਮਸਾਂ ਬਚੂਗੀ, ਉੱਥੇ ਇਹ ਗਾਂ ਗੱਭਣ ਚੈੱਕ ਪਾਸ ਹੋ ਗਈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਾਈ ਗਾਂ ਜਿਹੜੀ ਫੀਡ ਨਾਲ ਇਹਦੀ ਆਪਾਂ ਗਾਂ ਨੇ ਮਤਲਬ ਗੱਭਣ ਖੜੀ ਹੈ, ਕਿਸ ਫੀਡ ਨਾਲ। ਆਪਾਂ ਨੇ ਇਹਨੂੰ ਕੁਛ ਵੀ ਐਕਸਟਰਾ ਨਹੀਂ ਪਾਇਆ, ਨਾ ਕੋਈ ਮਿਨਰਲ ਮਿਕਸਚਰ ਐਕਸਟਰਾ ਦਿੱਤਾ ਤੇ ਨਾ ਹੀ ਕੁਛ ਹੋਰ ਦਿੱਤਾ ਐਕਸਟਰਾ। ਤੇ ਗਾਂ ਮੈਕਰੋ ਟੌਕਸਨ ਪੋਜ਼ੀਟਿਵ ਸੀ ਇਹ। ਇਕੱਲੀ ਫੀਡ ਬਦਲਣ ਨਾਲ ਹੀ ਗਾਂ ਦੀ ਅੱਜ ਹਾਲਤ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੈ। ਤੁਸੀਂ ਰੰਗ ਰੂਪ ਦੇਖ ਸਕਦੇ ਹੋ ਗਾਂ ਦਾ ਬਾਈ, ਪਹਿਲਾਂ ਨਾਲੋਂ ਚਮੜੀ ਬਹੁਤ ਸ਼ਾਈਨਿੰਗ ਦੇ ਵਿੱਚ ਆ ਗਈ। ਪਿਛਲੀ ਵੀਡੀਓ ਤੁਸੀਂ ਦੇਖੋਗੇ ਤਾਂ ਗਾਂ ਦੀ ਚਮੜੀ ਬਹੁਤ ਜ਼ਿਆਦਾ ਸ਼ਾਈਨਿੰਗ ਦੇ ਵਿੱਚ ਆ ਗਈ। ਤੇ ਲੰਗ ਤਾਂ ਭਰਾ ਹੁਣ ਜਿਹੜਾ ਇਹਦੇ ਵਿੱਚ ਨੁਕਸ ਪੈ ਗਿਆ ਤਾਂ ਪੈ ਗਿਆ, ਹੁਣ ਪੁੜਾ ਥੱਲੇ ਦੱਬ ਗਿਆ ਤਾਂ ਦੱਬ ਗਿਆ, ਇਹ ਦੁਬਾਰਾ ਉੱਥੇ ਤਾਂ ਨਹੀਂ ਜਾਂਦਾ ਹੈਗਾ। ਪਰ ਗਾਂ ਨੇ ਬਈ ਬੱਚਾ ਕਨਸੀਵ ਕਰ ਲਿਆ। ਤੇ ਗਾਂ ਇਹ ਕੋਈ ਬਾਹਲੀ ਵੱਡੀ ਉਮਰ ਦੀ ਨਹੀਂ ਹੈਗੀ, ਛਪੰਜਾ ਮੰਨ ਕੇ ਚਲੋ ਵੀ ਦੂਜੇ ਤੀਜੇ ਸੂਈ ਹੋਣੀ ਲਗਭਗ। ਤੇ ਤੁਸੀਂ ਅਡਰ ਤੇ ਬੇਨ ਦੇਖੋ ਇਹਦੇ ਕਿੰਨੀਆਂ ਵੱਡੀਆਂ ਵੱਡੀਆਂ ਬੇਨਾਂ ਲੱਗੀਆਂ ਹੋਈਆਂ ਨੇ। ਆਹ ਦੇਖੋ ਜੀ, ਬਹੁਤ ਵੱਡੀਆਂ ਵੱਡੀਆਂ ਬੇਨਾਂ ਲੱਗੀਆਂ ਹੋਈਆਂ ਨੇ। ਤੇ ਅਸੀਂ ਇਹ 'ਤੇ ਮਿਹਨਤ ਕਰੀ, ਮੈਂ ਤੇ ਮਨਿੰਦਰ ਭਰਾ ਨੇ ਦੋਨਾਂ ਨੇ ਰਲ ਕੇ। ਸਾਹਮਣੇ ਤਾਂ ਬਈ ਮਨਿੰਦਰ ਨਹੀਂ ਹੈ, ਖੈਰ ਮਨਿੰਦਰ ਨੇ ਮਿਹਨਤ ਕੀਤੀ ਹੈ, ਆਪਾਂ ਤਾਂ ਏ ਆਈ ਕਰਨ ਵਾਲੇ ਸੀ। ਸਹੀ ਫੀਡ ਭਰਾ ਨੂੰ ਦੱਸਿਆ ਫੀਡ ਬਾਰੇ, ਤੇ ਉਸ ਫੀਡ ਨਾਲ ਗਾਂ ਜੀ ਅੱਜ check pass, clear check pass ਹੋ ਗਈ ਛਪੰਜਾ ਡੇ ਦੀ। ਬਹੁਤ ਸੋਹਣਾ ਰਿਜ਼ਲਟ ਮਿਲਿਆ। ਤੇ ਜਿਸ ਗਾਈਆਂ ਨੂੰ ਆਪਾਂ ਸੜਕ 'ਤੇ ਛੱਡ ਦਿੰਦੇ ਹਾਂ ਬਾਈ, ਕਹਿਣ ਦਾ ਮਤਲਬ ਇਹੀ ਹੈ, ਉਹ ਗਾਈਆਂ ਆਪਾਂ ਗੱਭਣ ਖੜਾ ਸਕਦੇ ਹਾਂ ਥੋੜ੍ਹਾ ਜਿਹਾ ਸਬਰ ਰੱਖ ਕੇ, ਚੰਗੀ ਫੀਡ ਪਾ ਕੇ, ਇਕੱਲੀ ਫੀਡ ਅੱਛੀ ਕੰਪਨੀ ਦੀ ਫੀਡ ਵਰਤ ਕੇ ਆਪਾਂ ਇਸ ਨੂੰ ਗੱਭਣ ਖੜਾ ਸਕਦੇ ਹਾਂ। ਇਸ ਨੂੰ ਆਪਾਂ ਨੇ ਜੀ ਮਹਿਫਲੀ ਕੰਪਨੀ ਦੀ ਡਾਕਟਰ ਅਵਤਾਰ ਸਿੰਘ ਵਾਲੀ ਫੀਡ, ਮਹਿਫਲੀ ਕੰਪਨੀ ਜੋ ਡਾਕਟਰ ਅਵਤਾਰ ਸਿੰਘ ਰਠੌਰ ਦੀ, ਉਹਨਾਂ ਕੰਪਨੀ ਦੀ ਫੀਡ ਵਰਤੀ ਹੈ ਇਸ ਗਾਂ 'ਤੇ। ਉਸ ਫੀਡ ਨਾਲ ਜੀ ਇਹ ਗਾਂ ਕਨਸੀਵ ਕਰ ਗਈ। ਆਪਾਂ ਤੁਹਾਨੂੰ ਉਹ ਫੀਡ ਦੀ ਬੋਰੀਆਂ ਵੀ ਦਿਖਾਵਾਂਗੇ ਫੀਡ ਦੇ ਵਿੱਚ, ਵੀਡੀਓ ਦੇ ਵਿੱਚ।
ਤੇ ਦੱਸਿਓ ਬਾਈ ਕਿਵੇਂ ਲੱਗੀ ਗਾਂ, ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੌਸਲਾ ਅਫਜ਼ਾਈ ਹੋ ਸਕੇ ਤੇ ਹੋਰ ਵੀ ਭਰਾਵਾਂ ਨੂੰ ਪਤਾ ਲੱਗ ਜੇ ਵੀ ਆਪਾਂ ਇਹੋ ਜਿਹੀ ਗਾਂ ਨੂੰ ਮਤਲਬ ਸਹੀ ਫੀਡ ਪਾ ਕੇ ਗੱਭਣ ਖੜਾ ਸਕਦੇ ਆ। ਗਾਂ ਬਿਲਕੁਲ ਜਵਾਨ ਵਹਿੜ ਆ ਬਈ, ਆ ਦੇਖੋ ਤੁਸੀਂ ਸ਼ਕਲ ਦੇਖੋ, ਜਵਾਨ ਵਹਿੜ ਹੈ ਇਹ, ਕੋਈ ਬੜੀ ਵੱਡੀ ਉਮਰ ਦੀ ਗਾਂ ਨਹੀਂ ਹੈਗੀ। ਪਰ ਇੱਕ ਭਰਾਵਾਂ ਦੀ ਗਲਤੀ ਕਾਰਨ ਗਾਂ ਨੇ ਸੜਕ 'ਤੇ ਚਲਾ ਜਾਣਾ ਸੀ ਜਾਂ ਗਊਸ਼ਾਲਾ ਚਲੀ ਜਾਣੀ ਸੀ ਤੇ ਸਦਾ ਵਾਸਤੇ ਸਿਰਦਰਦੀ ਬਣ ਜਾਂਦੀ ਇਹ ਗਾਂ। ਪਰ ਅੱਜ ਗਾਂ ਆਪਾਂ ਨੂੰ ਬਾਈ ਬੱਚੇ ਵੀ ਦਊਗੀ, ਦੁੱਧ ਵੀ ਦਊਗੀ ਆਉਣ ਵਾਲੇ ਟਾਈਮ ਦੇ ਵਿੱਚ। ਚਲੋ ਅੱਜ ਤੁਹਾਨੂੰ ਲੈ ਚੱਲਦੇ ਹਾਂ ਜੀ ਹੁਣ ਫੀਡ ਦੀ ਬੋਰੀ ਵੱਲ। ਆਹ ਦੇਖੋ ਬਾਈ, ਜਿੱਥੇ ਮਰਜ਼ੀ ਧਿਆਨ ਮਾਰ ਲਓ ਉੱਥੇ ਤੁਹਾਨੂੰ ਮੈਫਲੀ ਕੰਪਨੀ ਦੀ ਫੀਡ ਹੀ ਨਜ਼ਰ ਆਊਗੀ। ਬਾਈ ਕੋਲੇ ਥਾਂ ਥਾਂ ਗੱਟੇ ਬਾਈ ਕੋਲੇ ਸਾਹਮਣੇ ਪਏ ਨੇ ਮੈਫਲੀ ਕੰਪਨੀ ਫੀਡ ਦੇ। ਤੇ ਇੱਕ ਉਹ ਦੇਖੋ ਬਾਈ, ਦਸ ਹਜ਼ਾਰ ਫੀਡ ਦਾ ਗੱਟਾ ਮੈਫਲੀ ਦਾ। ਤੇ ਆਹ ਦੇਖੋ, ਹਰ ਥਾਂ ਤੁਹਾਨੂੰ ਮੈਫਲੀ ਕੰਪਨੀ ਦੇ ਗੱਟੇ ਨਜ਼ਰ ਆਉਣਗੇ ਭਰਾ ਕੋਲੇ। ਤੇ ਆਹ ਦੇਖੋ ਬਾਈ, ਮੈਫਲੀ ਕੰਪਨੀ ਦੀ ਫੀਡ ਪਾਈ ਹੈ। ਸਿਰਫ ਫੀਡ ਪਾਉਣ ਨਾਲ ਹੀ, ਇਕੱਲੀ ਫੀਡ ਪਾਉਣ ਨਾਲ ਹੀ ਮਤਲਬ ਇਹ ਗਾਂ ਨੇ ਕਨਸੀਵ ਕਰ ਲਿਆ ਬੱਚਾ ਬਾਈ। ਤੇ ਦੱਸਿਓ ਬਾਈ ਕਿਵੇਂ ਲੱਗੀ ਵੀਡੀਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।